ਕਿੱਥੇ ਲਾਈ ਰੇਹੜੀ ਵਾਲੇ? ਰੇਹੜੀ ਲੱਗੀ ਆ।
ਤੈਨੂੰ ਕਹਿਣਾ ਕਰ ਲਾ ਅੰਦਰ, ਕਰ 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 ਅੰਦਰ।
ਆ ਦੱਸੋ, ਹਲ ਹੁਣ ਕਿੱਥੇ ਲਾਇਆ ਰੇਹੜੀ? ਹੁਣ ਦੱਸੋ ਮੈਨੂੰ ਕਿੱਥੇ ਕੁ ਲਾਇਆ ਪਿੱਛੇ ਮੈਂ ਰੇਹੜੀ?
ਕਿੰਨੀ ਹੋਰ ਅੰਦਰ ਹੋ ਸਕਦੀ?
ਤੁਹਾਡੀ ਮੈਂ ਇੱਜ਼ਤ ਹੀ ਨਹੀਂ ਕਰਨੀ। ਨੂੰ ਕਿੰਨਾ ਲੈਂਦੇ ਪਹਿਲੇ ਚਾਹ ਪਾਣੀ ਪਿਆ ਕੇ ਰੱਖ ਲਓ।
ਮੈਂ ਤੈਨੂੰ ਇੱਕੋ ਗੱਲ ਇੱਕੋ ਗੱਲ ਕਹਿਣਾ ਕਿ ਇਹਨੂੰ ਉੱਥੇ ਲਾ,
ਉਹ ਭਾਜੀ, ਮੈਂ
ਕਿੰਨੀ ਪਿੱਛੇ ਕਰ ਲੈ।
ਮੈਂ ਇਸ ਤੋਂ ਪਿੱਛੇ ਨਹੀਂ ਕਰ ਸਕਦਾ, ਮੇਰੇ ਕੋਲ ਇੱਥੇ ਜਗ੍ਹਾ ਨਹੀਂ ਮਗਰ। ਉਹ ਭਾਜੀ, ਨਹੀਂ ਹੋਣੀ, ਮੈਨੂੰ ਕਹਿੰਦਾ ਸਕੂਟਰ ਮੋਟਰਸਾਈਕਲ ਆਏ।
ਮਾਮਲਾ ਬਟਾਲਾ ਦੇ ਗਾਂਧੀ ਚੌਂਕ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਰੇਹੜੀ ਵਾਲੇ ਅਤੇ ਟ੍ਰੈਫਿਕ ਇੰਚਾਰਜ ਦੀ ਬਹਿਸਬਾਜ਼ੀ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਮਾਮਲਾ ਸੀ ਕਿ ਰੇਹੜੀ ਸੜਕ ਤੋਂ ਪਿੱਛੇ ਕਰਕੇ ਲਾਉਣ ਦਾ, ਪਰ ਨਾ ਲਾਉਣ ਦੀ ਸੂਰਤ ਵਿੱਚ ਦੋਹਾਂ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ ਅਤੇ ਫਿਰ ਸਮਝਾ ਬੁਝਾ ਕੇ ਰੇਹੜੀ ਥੋੜੀ ਪਿੱਛੇ ਕਰਵਾ ਦਿੱਤੀ ਜਾਂਦੀ ਹੈ। ਜਾਣਕਾਰੀ ਮੁਤਾਬਿਕ ਦੱਸਿਆ ਇਹ ਜਾ ਰਿਹਾ ਹੈ ਕਿ ਟ੍ਰੈਫਿਕ ਇੰਚਾਰਜ ਜਿਹੜਾ ਹੈ ਉਹ ਨਵਾਂ ਆਇਆ ਹੈ ਸ਼ਹਿਰ ਦੇ ਵਿੱਚ, ਪਰ ਜਿਸ ਦਿਨ ਤੋਂ ਆਇਆ ਹੈ ਉਸਨੇ ਉਸ ਦਿਨ ਤੋਂ ਸਾਰਿਆਂ ਨੂੰ ਤੰਗ ਪਰੇਸ਼ਾਨ ਕਰਕੇ ਰੱਖਿਆ ਹੈ, ਜਿਸ ਤਰ੍ਹਾਂ ਕਿ ਰੇਹੜੀਆਂ ਵਾਲਿਆਂ ਦਾ ਕਹਿਣਾ ਹੈ। ਪਰ ਟ੍ਰੈਫਿਕ ਇੰਚਾਰਜ ਨੇ ਦੱਸਿਆ ਕਿ ਰੇਹੜੀ ਵਾਲੇ ਕਿਸੇ ਦੀ ਸੁਣਦੇ ਹੀ ਨਹੀਂ, ਜਿਸ ਕਰਕੇ ਥੋੜੀ ਬਹੁਤ ਬਹਿਸਬਾਜ਼ੀ ਜ਼ਰੂਰ ਹੋ ਜਾਂਦੀ ਹੈ। ਟ੍ਰੈਫਿਕ ਦੀ ਸਮੱਸਿਆ ਨੂੰ ਤਾਂ ਦੂਰ ਕਰਨਾ ਹੀ ਪਵੇਗਾ, ਜੇਕਰ ਸਭ ਸਾਥ ਦੇਣ ਤਾਂ ਇਹ ਸਮੱਸਿਆ ਬਹੁਤ ਛੇਤੀ ਦੂਰ ਹੋ ਸਕਦੀ ਹੈ।
ਗੱਲ ਭਾਜੀ ਇਹੋ ਹੀ ਹੋਈ ਕਿ ਸਵੇਰੇ ਰੇਹੜੀ ਲਾਈ ਸੀ ਕਿ ਨਾਲ ਲੈਂਦੇ ਰੇਹੜੀ ਜਿੱਥੇ ਲੱਗੀ ਹੈ ਕਿ ਹੱਦ ਤੋਂ ਪਿੱਛੇ ਲਾਈ, ਚਿੱਟੀ ਲੀਕ ਤੋਂ ਪਿੱਛੇ ਲਾਈ ਹੈ, ਜਿਹੜੀ ਇਹਨਾਂ ਨੇ ਲੀਕ ਮਾਰੀ ਹੈ ਥੱਲੋਂ। ਉਹ ਕਹਿੰਦੇ ਸੀ ਕਿ ਰੇਹੜੀ ਪਿੱਛੇ ਕਰਕੇ ਲਾ, ਹੋਰ ਜ਼ਿਆਦਾ ਪਿੱਛੇ ਕਰਕੇ ਲਾ। ਮੈਂ ਇਸ ਤੋਂ ਪਿੱਛੇ ਮੈਂ ਨਹੀਂ ਰੇਹੜੀ ਲਾਣੀ, ਮੈਂ ਇੱਥੇ ਰੇਹੜੀ ਲਾਣੀ ਹੈ, ਠੀਕ ਹੈ। ਉਹ ਕਹਿੰਦੇ ਸੀ ਕਿ ਨਾਲ, ਮੈਂ ਕਿਹਾ ਭਰਾ ਬਹੁਤੀ ਗੱਲ, ਮੈਂ ਚੌਂਕ 'ਚ ਜਾ ਕੇ ਰੇਹੜੀ ਪਲਟਾ ਦੇਣਾ ਵਾ, ਇਸ ਤੋਂ ਵੱਧ ਮੈਂ ਕੁਛ ਨਹੀਂ ਕਰ ਸਕਦਾ।
ਫਿਰ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਕਿਹਾ ਕਿ ਚੱਲ ਰਹਿਣ ਦੇ, ਲੱਗੀ ਰੇਹੜੀ। ਇਹੋ ਗੱਲਬਾਤ ਹੋਈ ਹੈ।
ਇਹ ਰੇਹੜੀ ਪਲਟਾਉਣ ਲਈ ਨਹੀਂ ਕਿਹਾ?
ਨਹੀਂ ਨਹੀਂ, ਪਹਿਲਾਂ ਤਾਂ ਕਹਿੰਦੇ ਪਲਟਾ ਦੇ, ਮੈਂ ਕਿਹਾ ਚੱਲ ਫਿਰ ਭਰਾ ਪਲਟਾ ਦੇਣਾ ਜਾ ਕੇ, ਫਿਰ ਕੀ ਹੁੰਦਾ ਵਾ।
ਬਿਲਕੁਲ, ਬਹਿਸਬਾਜ਼ੀ ਤੱਕ ਗੱਲ ਕਿੱਦਾਂ ਪਹੁੰਚ ਗਈ?
ਬਹਿਸ ਤਾਂ ਬਾਈ ਤਾਂ ਗੱਲ ਇਦਾਂ ਹੀ ਪਹੁੰਚਦੀ ਹੈ ਕਿ ਜਿੱਦਾਂ ਕੱਲ੍ਹ ਵੀ ਆਏ, ਕੱਲ੍ਹ ਵੀ ਪਰੇਸ਼ਾਨ ਕੀਤਾ, ਅੱਜ ਵੀ ਆਏ ਤੇ ਅੱਜ ਵੀ ਫਿਰ ਸੜੇ ਫੁੱਕੇ ਨੇ। ਮੈਂ ਇਹੋ ਹੀ ਗੱਲ ਕਹੀ ਹੈ ਕਿ ਭਾਜੀ ਮੈਂ ਰੇਹੜੀ ਪਲਟਾ ਦੇਣਾ ਜਾ ਕੇ।
ਕੀ ਗੱਲ ਹੋਈ?
ਗੱਲ ਕੁਛ ਨਹੀਂ ਹੋਈ। ਅੱਜ ਨਾ ਡੇਰਾ ਰੋਡ ਤੇ ਜਦੋਂ ਬਿਲਕੁਲ ਪੁਲ ਤੋਂ ਥੱਲੇ ਉਤਰਦੇ ਆ ਨਾ ਆ ਕੇ, ਉੱਥੇ ਇੱਕਦਮ ਜਾਮ ਦੀ ਸਮੱਸਿਆ ਹੁੰਦੀ ਆ। ਉੱਥੇ ਕੁਛ ਰੇਹੜੀਆਂ ਲੱਗਦੀਆਂ ਦੋਹੀਂ ਪਾਸੇ। ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਪਣੀ ਰੇਹੜੀ ਪਿੱਛੇ ਕਰ ਲਓ, ਕਿਉਂਕਿ ਕਈਆਂ ਦੇ ਨਾ ਦੁਕਾਨ ਹੈ, ਦੁਕਾਨ ਦੇ ਅੱਗੇ ਰੇਹੜੀ ਆ, ਰੇਹੜੀ ਦੇ ਅੱਗੇ ਇੱਕ ਸਕੂਟਰ ਮੋਟਰਸਾਈਕਲ ਦੇ ਗਾਹਕ ਦਾ ਲੱਗ ਗਿਆ, ਅੱਗੇ ਕੋਈ ਨਾਲ ਦੀ ਦੁਕਾਨ ਵਾਲਾ ਲੱਗ ਗਿਆ, ਤਾਂ ਬਿਲਕੁਲ ਪੁਲ ਹੋਣ ਕਰਕੇ ਉੱਥੇ ਜ਼ਿਆਦਾ ਜਾਮ ਦੀ ਸਮੱਸਿਆ ਆਉਂਦੀ ਹੈ। ਇਸ ਕਰਕੇ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇਹਨੂੰ ਪਿੱਛੇ ਲਾਓ, ਕਮ ਸੇ ਕਮ ਜਿਹੜਾ ਤੁਹਾਡੇ ਗਾਹਕ ਦਾ ਸਕੂਟਰ ਮੋਟਰਸਾਈਕਲ ਆ ਉਹੀ ਰੋਡ ਤੇ ਲੱਗੇ, ਤੁਹਾਡਾ ਨਿੱਜੀ ਵਾਹਨ ਜਾਂ ਕੋਈ ਰੇਹੜੀ ਨਾ ਲੱਗੇ, ਤਾਂ ਕਿ ਅਸੀਂ ਆਪਣੇ ਟ੍ਰੈਫਿਕ ਦੇ ਸਿਸਟਮ ਨੂੰ ਸੁਚਾਰੂ ਢੰਗ ਨਾਲ ਚਲਾ ਸਕੀਏ ਤੇ ਕਿਸੇ ਸ਼ਹਿਰਦਾਰੀ ਨੂੰ ਜ਼ਿਆਦਾ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਰੇਹੜੀ ਪਿੱਛੇ ਕਰ ਲੈਂਦੇ ਆ, ਪਰ ਥੋੜ੍ਹੀ ਜਿਹੀ ਕੁਝ ਫੋਰਸ ਦੀ ਕਮੀ ਹੋਣ ਕਰਕੇ ਥੋੜ੍ਹੇ ਦਿਨਾਂ ਦੀ ਕਹਾਣੀ ਆ, ਜਦੋਂ ਅਸੀਂ ਅੱਗੇ ਪਿੱਛੇ ਚਲੇ ਜਾਂਦੇ ਆ ਮਗਰੋਂ ਫਿਰ ਕਰਦੇ ਆ। ਕੁਛ ਬਿਲਕੁਲ ਆਖੇ ਲੱਗ ਜਾਂਦੇ ਆ, ਕੁਛ ਥੋੜ੍ਹੇ ਬਹੁਤੇ ਨਹੀਂ ਲੱਗਦੇ। ਆਹਿਸਤਾ ਆਹਿਸਤਾ ਕੋਸ਼ਿਸ਼ ਕਰਾਂਗੇ ਵੀ ਸਾਰਾ ਠੀਕ ਹੋ ਜਾਏ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ।
ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।